ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਦੇਖੋ, ਅੱਜ ਆਪਾਂ ਤੁਹਾਡੇ ਲਈ ਨਾਈਟ ਸੂਟ ਲੈ ਕੇ ਆਏ ਆ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸੂਟਾਂ ਦੀ ਵੀਡੀਓ ਤੁਸੀਂ ਰੋਜ਼ ਹੀ ਦੇਖਦੇ ਹੋ ਤੇ ਰੋਜ਼ ਹੀ ਸੂਟ ਖਰੀਦਦੇ ਹੋ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਨਾਈਟ ਸੂਟ। ਦੇਖੋ, ਚੈੱਕ ਕਰੋ। ਚਾਕਾਂ ਵਾਲੇ ਬਣਵਾਏ ਨੇ ਜੀ, ਖੁਦ ਤਿਆਰ ਕਰਵਾਏ ਨੇ ਆਪਾਂ। ਦੇਖੋ, ਲੌਂਗ ਟੀ-ਸ਼ਰਟ ਦੀ ਤਰ੍ਹਾਂ ਹੁੰਦੇ ਨੇ ਜੀ ਇਹ। ਕਾਫੀ ਲੌਂਗ ਹੈ, ਲੈਂਥ ਕਾਫੀ ਹੈ ਇਹਨਾਂ ਦੀ। ਜਿਹੜੀ ਲੈਂਥ ਹੈ ਇਹਨਾਂ ਦੀ ਜੀ ਤੇਤੀ ਇੰਚ ਹੈ ਤੇ ਫੁੱਲ ਸਟਿਚੇਬਲ ਨੇ। ਬਹੁਤ ਸੌਫਟ ਫੈਬਰਿਕ ਹੈ ਜੀ। ਕਲਰ ਤੁਹਾਨੂੰ ਡਿਜ਼ਾਈਨ ਕਰਵਾ ਦਿੰਨੇ ਆ। ਆ ਹੈਗਾ ਜੀ ਇਹਦੇ ਨਾਲ ਦਾ ਪਲਾਜ਼ੋ। ਦੇਖੋ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਪੂਰਾ ਸੂਟ ਮਿਲੇਗਾ ਜੀ ਤੁਹਾਨੂੰ। ਜੇ ਤੁਸੀਂ ਹੋਲਸੇਲ 'ਚ ਲੈਣਾ ਚਾਹੁੰਦੇ ਹੋ, ਸਾਡੇ ਤੋਂ ਹੋਲਸੇਲ 'ਚ ਵੀ ਖਰੀਦ ਸਕਦੇ ਹੋ। ਆਹ ਕਰਵਾਇਆ ਜੀ ਇਹਦੇ ਵਿੱਚ ਨੈਕਸਟ ਕਲਰ ਤਿਆਰ। ਜੇ ਕਿਸੇ ਨੇ ਵੀ ਹੋਲਸੇਲ ਦੇ ਵਿੱਚ ਖਰੀਦਣੇ ਹੋਣ ਤਾਂ ਉਹਨਾਂ ਨੂੰ ਜੀ ਕੁਆਂਟੀਟੀ ਚੱਕਣੀ ਪਊਗੀ। ਮਿਨੀਮਮ ਤੁਹਾਨੂੰ ਵੀਹ ਪੀਸ ਚੱਕਣੇ ਪੈਣਗੇ ਜੀ। ਵੀਹ ਪੀਸ ਬਾਏ ਕਰ ਸਕਦੇ ਹੋ ਤੁਸੀਂ ਮਿਨੀਮਮ, ਜੇ ਤੁਸੀਂ ਹੋਲਸੇਲ 'ਚ ਲੈਣਾ ਚਾਹੁੰਦੇ ਹੋ। ਰਿਟੇਲ ਦਾ ਇਹਦਾ ਪ੍ਰਾਈਸ ਹੈਗਾ ਜੀ ਦੋ ਸੌ ਰੁਪਏ। ਸ਼ਿਪਿੰਗ ਇਹਨਾਂ ਦੀ ਐਕਸਟਰਾ ਹੋਊਗੀ। ਆ ਹੈਗਾ ਜੀ ਇਹਦਾ ਥਰਡ ਕਲਰ ਮਸਟਰਡ। ਬਹੁਤ ਸੌਫਟ ਫੈਬਰਿਕ ਆ, ਸਟਿਚੇਬਲ ਹੈ ਜੀ ਤੇ ਚਾਕ ਬਣਵਾਏ ਹੋਏ ਨੇ, ਜਿਨ੍ਹਾਂ ਨੂੰ ਇਹ ਹੁੰਦਾ ਕਿ ਸ਼ਰਟ ਦੀ ਤਰ੍ਹਾਂ ਹੋਵੇ। ਤੇ ਆਹ ਵਾਲੇ ਡਿਜ਼ਾਈਨ ਦੇ ਵਿੱਚ ਹੀ ਆਪਾਂ ਪਲਾਜ਼ੋ ਤਿਆਰ ਕਰਵਾਏ ਨੇ। ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਸੌ ਰੁਪਏ। ਤੇ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਜੀ ਨਾਈਟ ਸੂਟ ਪਸੰਦ ਆਉਂਦਾ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਰਿਟੇਲ 'ਚ ਲੈਣਾ ਚਾਹੋ, ਰਿਟੇਲ 'ਚ ਲੈ ਸਕਦੇ ਹੋ, ਹੋਲਸੇਲ 'ਚ ਲੈਣਾ ਚਾਹੋ, ਹੋਲਸੇਲ 'ਚ ਲੈ ਸਕਦੇ ਹੋ ਜੀ। ਬਹੁਤ ਸੌਫਟ ਫੈਬਰਿਕ ਆ, ਸਿਰਫ ਔਰ ਸਿਰਫ ਦੋ ਸੌ ਰੁਪਏ।